ਨਾ ਮੈਨੂੰ ਅੱਗੇ ਬੜਾ ਗੁੱਸਾ ਈ ਆ, ਹੋਰ ਨਾ ਤੇਰੇ ਤੇ ਨਿਕਲ ਜੇ।
ਕਿਉਂ, ਮੇਰੇ ਤੇ ਕਿਹੜੀ ਗੱਲੋਂ ਗੁੱਸਾ ਨਿਕਲਣਾ? ਜਿਨ੍ਹਾਂ ਦੇ ਗੁੱਸਾ ਹੈਗਾ ਵਾ ਉਹਨਾਂ ਦੇ ਕੱਢਿਓ।
ਜਦੋਂ ਆਏਗੀ ਨਾ ਠੰਡਿਆਂ ਮੈਂ ਕਰਾਂਗੀ।
ਤੇ ਹੋਰ ਕਰਿਓ ਇਹਦੀ ਬੇਇੱਜ਼ਤੀ ਚੰਗੀ ਤਰ੍ਹਾਂ। ਵੈਸੇ ਤੇ ਤੁਹਾਡੇ ਵਾਲੀ ਉਹ ਗੱਲ ਹੋ ਗਈ, ਨਾਤੀ ਧੋਤੀ ਰਹਿ ਗਈ ਤੇ ਪੂਛ ਤੇ ਮੱਖੀ ਬਹਿ ਗਈ।
ਗੁਰਲੀਨ, ਤੂੰ ਮੇਰੇ ਨਾਲ ਨਾ ਚੰਗਾ ਨਹੀਂ ਕੀਤਾ, ਮੈਂ ਤੇਰੇ ਨਾਲ ਇੰਨਾ ਕਰਦੀ ਰਹੀ ਆ, ਹੁਣ ਨਵ ਨੂੰ ਵੀ ਨਾ ਗੱਲਾਂ ਕਰਨ ਦਾ ਮੌਕਾ ਮਿਲ ਗਿਆ ਵਾ।
ਇਹਨਾਂ ਨੂੰ ਤੇ ਚਾਹੀਦਾ ਵਾ 5000 ਰੁਪਈਆ। ਭਾਬੀ ਕੋਲੋਂ ਕਰਾਉਣੀ ਨਾ 10,000 ਰੁਪਈਆ ਸੈਂਡ, ਉਹ ਵੀ ਆਪਣੇ ਅਕਾਊਂਟ ਦੇ ਵਿੱਚ। 5000 ਵਿੱਚੋਂ ਉਹਨਾਂ ਨੂੰ ਸੈਂਡ ਕਰ ਦਾਂਗੀ ਤੇ 5 ਰੱਖਾਂਗੀ ਆਪਣੇ ਕੋਲ। ਇਹਨਾਂ ਦੇ ਨਾਲ ਫੇਰ ਵੇਖੀ ਜਾਊਗੀ ਵੀ ਇਹਨਾਂ ਦਾ ਕੀ ਕਰਨਾ। ਭਾਬੀ, ਕੀ ਕਰਨ ਦੇ ਹੋ?
ਨਵ, ਆਹ ਕਾਪੀ ਹੀ ਤੇ ਮੈਂ ਧੋ ਕੇ ਰੱਖ ਹੀ ਦਿੰਨੀ ਆ।
ਤੇ ਮੈਂ ਤੁਹਾਡੇ ਵੱਲ ਇੱਕ ਕੰਮ ਆਈ ਹਾਂ।
ਹਾਂ ਦੱਸ, ਕੀ ਕੰਮ ਆ?
ਪੈਸਿਆਂ ਦੀ ਲੋੜ ਹੀ ਥੋੜ੍ਹਿਆਂ ਜਿਹਿਆਂ ਦੀ, ਤੇ ਦਿਓ ਹਾਂ।
ਕਿੰਨੇ ਕੁ?
10,000 ਰੁਪਈਆ ਚਾਹੀਦਾ ਸੀ। ਪਿੰਦਰ ਨਾ ਉੱਥੇ ਨਾ ਉਹਨਾਂ ਨੂੰ ਲੋੜ ਪੈ ਗਈ ਪੈਸਿਆਂ ਦੀ ਤੇ ਉਹਨਾਂ ਕੋਲ ਹੈ ਨਹੀਂ ਕੋਈ ਅਕਾਊਂਟ ਦੇ ਵਿੱਚ, ਤੇ ਤੁਹਾਨੂੰ ਪਤਾ ਹੁਣ ਬੇਗਾਨੀ ਜਗ੍ਹਾ ਤੇ ਗਏ ਨੇ ਤੇ ਉੱਥੇ ਕਿਹਦੇ ਕੋਲ ਮੰਗਣ, ਉੱਥੇ ਕਿਹੜਾ ਕੋਈ ਆਪਣਾ ਵਾ। ਤੇ ਮੈਨੂੰ ਕਹਿੰਦੇ ਕਿ ਜੇ ਤੇਰੇ ਅਕਾਊਂਟ ਵਿੱਚ ਹੈਗੇ ਆ ਨਾ ਤੇ ਤੂੰ ਪਾ ਦੇ। ਮੇਰੇ ਅਕਾਊਂਟ ਵਿੱਚ ਮਸਾਂ 2000 ਰੁਪਈਆ ਹੀ ਆ ਤੇ ਉਹ ਵੀ ਵਿੱਚੋਂ ਕਢਾਉਣਾ ਨਹੀਂ ਆ, ਜੇ ਮੈਂ ਕਢਾ ਲੈਣਾ ਤੇ ਮੇਰਾ ਖਾਤਾ ਬੰਦ ਹੋ ਜਾਣਾ ਵਾ। ਤੇ ਤੁਸੀਂ ਦੇ ਦਿਓ ਹਾਂ ਪੈਸੇ।
ਨਵ, ਤੈਨੂੰ ਵੀ ਪਤਾ ਵਾ, ਜੇ ਮੇਰੇ ਕੋਲ ਪੈਸੇ ਹੁੰਦੇ ਨਾ ਮੈਂ ਤੈਨੂੰ ਨਾ ਨਹੀਂ ਕਰਨੀ। ਤੈਨੂੰ ਪਤਾ ਤੇਰੇ ਵੀਰ ਦੀ ਹਜੇ ਤਨਖਾਹ ਨਹੀਂ ਪਈ, ਹਜੇ ਅੱਜ 22 ਤਰੀਕ ਆ।
ਉਹ ਤੇ ਮੈਨੂੰ ਵੀ ਪਤਾ ਵਾ ਕਿ ਹਾਲੇ ਮਹੀਨੇ ਦੀ ਤਨਖਾਹ ਨਹੀਂ ਪਾਈ ਵੀਰ ਨੇ ਐਤਕੀਂ, ਪਰ ਜਿਹੜੀ ਪਿਛਲੇ ਮਹੀਨੇ ਪਾਈ ਸੀ ਉਹ ਤੇ ਤੁਹਾਡੇ ਕੋਲ ਹੀ ਹੋਣੇ ਆ ਨਾ ਪੈਸੇ, ਉਹ ਤੁਸੀਂ ਐਡੀ ਛੇਤੀ ਖਾ ਉਡਾ ਵੀ ਲਏ ਨੇ।
ਨਵ, ਤੈਨੂੰ ਵੀ ਪਤਾ ਵਾ ਘਰ ਦੇ ਕਿੰਨੇ ਖਰਚੇ ਹੁੰਦੇ ਨੇ, ਸਾਰਾ ਪਰਿਵਾਰ ਤੇ ਇਕੱਠੇ ਰਹਿੰਦੇ ਆ, ਜੇ ਕਿਤੇ ਆਉਣਾ ਜਾਣਾ ਹੋਏ ਫਿਰ ਵੀ ਪੈਸੇ ਚਾਰ ਹੋਣ ਤਾਂ ਫੇਰ ਹੀ ਕਿਤੇ ਜਾਇਆ ਜਾਂਦਾ ਵਾ। ਇੱਕ ਆਹ ਸੌਦਾ ਪੱਤਾ ਨਹੀਂ ਮੁੱਕਦਾ, ਇਹ ਵੀ ਝੱਟ ਮੁੱਕ ਜਾਂਦਾ, ਇਹ ਵੀ ਫਿਰ ਲਿਆਉਣਾ ਪੈਂਦਾ ਵਾ, ਤਾਂ ਪੈਸਿਆਂ ਦਾ ਤੇ ਕੋਈ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਂਦੇ ਨੇ ਪੈਸੇ।
ਭਾਬੀ, ਤੁਸੀਂ ਹੁਣ ਡਏ ਹੋ ਬਹਾਨੇ ਮਾਰਨ, ਐਡੀ ਗੱਲ ਨਹੀਂ ਆ, ਕਿੰਨਾ ਟਾਈਮ ਹੋ ਗਿਆ ਵੀਰ ਨੂੰ ਬਾਹਰ ਗਏ ਨੂੰ, ਤੇ ਭਲਾ ਤੁਹਾਡੇ ਕੋਲ ਮਾਸਾ ਜਮਾ ਪੂੰਜੀ ਨਹੀਂ ਹੈਗੀ? ਸਾਰੇ ਪੈਸੇ ਘਰ 'ਚ ਹੀ ਲੱਗਦੇ ਜਾਂਦੇ ਨੇ। ਜਿਹੜਾ ਪੈਲੀ ਬੰਨੇ ਦਾ ਪੈਸਾ ਆਉਂਦਿਆ ਵਾ ਉਹ ਕਿੱਥੇ ਜਾਂਦਿਆ ਵਾ? ਤੁਸੀਂ ਜਾਣ ਕੇ ਹੁਣ ਡਏ ਹੋ ਕਿ ਇਹਨੂੰ ਨਾ ਦੇਣੇ ਪੈਣ। ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਵਾਪਸ ਦੇ ਦਾਂਗੇ, ਸਾਨੂੰ ਲੋੜ ਸੀ ਤਾਂ ਤੁਹਾਡੇ ਤੋਂ ਮੰਗੇ ਨੇ, ਅੱਗੇ ਕਦੇ ਤੁਹਾਡੇ ਤੋਂ ਲਏ ਆ ਪੈਸੇ?
ਨਵ, ਪੈਸੇ ਦੇਣ ਦੀ ਨਹੀਂ ਕੋਈ ਗੱਲ ਹੁੰਦੀ, ਤੈਨੂੰ ਪਤਾ ਤੂੰ ਉਦੋਂ ਵੀ ਮੰਗੇ ਸੀ 5000 ਤੇ ਤੈਨੂੰ ਝੱਟ ਦੇ ਦਿੱਤੇ ਸੀ, ਤੇ ਤੂੰ ਹੁਣ ਫੇਰ ਮੰਗਣ ਡਈ, ਅੱਗੇ ਤੇ ਤੂੰ ਦਿੱਤੇ ਨਹੀਂ ਹੈਗੇ।
ਲੈ ਭਾਬੀ ਦੱਸ, ਮੈਂ ਤੁਹਾਡੀ ਨਨਾਣ ਆ, ਇਸ ਘਰ ਦੀ ਧੀ ਆ, ਮੈਂ ਤੁਹਾਡੇ ਕੋਲ 5000 ਲੈ ਲਿਆ ਤੇ ਤੁਸੀਂ ਮੈਨੂੰ ਝੱਟ ਹੀ ਸੁਣਾਤਾ। ਆਹ ਗੱਲ ਤੇ ਫਿਰ ਤੁਹਾਡੇ ਵਾਸਤੇ ਗਲਤ ਆ ਨਾ। ਜੇ ਧੀਆਂ ਨੂੰ ਦਈਏ ਨਾ ਫੇਰ ਹੀ ਘਰਾਂ ਵਿੱਚ ਬਰਕਤ ਪੈਂਦੀ ਆ, ਤਾਂ ਹੀ ਤੇ ਫਿਰ ਤੁਹਾਡੇ ਤੋਂ ਕੋਈ ਪੈਸਾ ਨਹੀਂ ਟਿਕਦਾ ਹੈਗਾ। ਦੇ ਕੇ ਤੇ ਤੁਸੀਂ ਧੀ ਨੂੰ ਕੁਛ ਹੈਗੇ ਨਹੀਂ ਜੇ ਖੁਸ਼।
ਨਵ, ਤੂੰ ਤੇ ਗੁੱਸਾ ਹੀ ਕਰ ਗਈ ਆ, ਮੈਂ ਤੇ ਆਮ ਹੀ ਗੱਲ ਕੀਤੀ ਆ ਵੀ ਤੁਸੀਂ ਉਦੋਂ ਵੀ ਲਏ ਆ, ਮੈਂ ਲੈਣ ਦੀ ਗੱਲ ਥੋੜੀ ਕੀਤੀ ਆ ਵੀ ਤੁਸੀਂ ਲਏ ਆ ਤਾਂ ਸਾਨੂੰ ਵਾਪਸ ਕਰੋ।
ਤੇ ਹੋਰ ਕਿਹੜੀ ਗੱਲ ਹੈ? ਇਹੀ ਗੱਲ ਹੀ ਆ, ਕਹਿਣ ਦਾ ਮਤਲਬ ਤੇ ਇਹੋ ਹੀ ਹੈ ਨਾ। ਮੈਂ ਜਾਣਦੀ ਆ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਪਹਿਲਾਂ ਤੁਸੀਂ ਲਏ ਉਹ ਤੇ ਤੁਸੀਂ ਵਾਪਸ ਨਹੀਂ ਕੀਤੇ ਹੈਗੇ। ਇਦਾਂ ਥੋੜੀ ਹੁੰਦਾ ਵਾ, ਲੋਕੀ ਧੀਆਂ ਨੂੰ ਕਿੰਨਾ ਕੁਝ ਦਿੰਦੇ ਨੇ ਤੇ ਤੁਸੀਂ 5000 ਦੇ ਕੇ ਸੁਣਾਉਂਦੇ ਹੋ। ਸਾਨੂੰ ਲੋੜ ਅਸੀਂ ਤਾਂ ਮੰਗਣ ਦੇ, ਨਹੀਂ ਤੇ ਸਾਨੂੰ ਕੀ ਲੋੜ ਸੀ ਤੁਹਾਡੇ ਗਾੜੀ ਹੱਥ ਅਡਾਉਣ ਦੀ।
ਨਵ, ਤੈਨੂੰ ਵੀ ਪਤਾ ਵਾ, ਘਰ ਦਾ ਵੀ ਵੱਲ ਵੇਖਿਆ ਕਰਨਾ, ਘਰ ਦੇ ਕਿੱਦਾਂ ਦੇ ਹਾਲਾਤ ਹੋ ਜਾਂਦੇ ਨੇ ਬੰਦੇ ਦੇ। ਚੱਲ ਕੋਈ ਨਹੀਂ, ਤੇਰੇ ਨਾਲ ਕਿੰਨਾ ਕਰਦੇ ਰਹੇ ਆ, ਹੁਣ ਜੇ ਐਤਕੀ ਤੈਨੂੰ ਨਾ ਕਰਤੀ ਆ, ਤੂੰ ਤੇ ਝੱਟ ਹੀ ਗੁੱਸਾ ਕਰ ਗਈ ਏ।
ਹਾਏ ਹਾਏ, ਤੁਹਾਡੇ ਹਾਲਾਤਾਂ ਨੂੰ ਕੀ ਹੋਇਆ? ਚੰਗੇ ਭਲੇ ਤੁਸੀਂ ਹੈਗੇ ਹੋ, ਘਰ-ਬਾਰ ਤੁਹਾਡਾ ਇੰਨਾ ਸੋਹਣਾ ਬਣਿਆ, ਗੱਡੀ ਤੁਹਾਡੇ ਕੋਲ ਆ, ਵਾਹਿਗੁਰੂ ਦਿੱਤਾ ਸਾਰਾ ਕੁਝ। ਹੋਰ ਦੱਸੋ ਤੁਹਾਨੂੰ ਕੀ ਚਾਹੀਦਾ ਵਾ? ਵੀਰ ਜੀ ਬਾਹਰ ਨੇ, ਇੱਥੇ ਵੀ ਇੱਕ ਵੀਰ ਜੀ ਕਮਾਈ ਕਰਨ ਦੇ ਆ। ਤੁਸੀਂ ਜਾਣਬੁੱਝ ਕੇ ਨਾ ਮਰੂ ਮਰੂ ਕਰਦੇ ਹੋ ਵੀ ਸਾਨੂੰ ਇਹਨੂੰ ਕੁਝ ਦੇਣਾ ਨਾ ਪਏ।
ਹਾਏ ਨਵ, ਤੇਰੇ ਨਾਲ ਕਿੰਨਾ ਕਰੀਦਾ ਵਾ, ਹਰ ਵਾਰੀ ਆਏ ਤੈਨੂੰ ਸੂਟ ਬਣਾ ਕੇ ਦੇਈਦੇ, ਜੇ ਪੈਸੇ ਮੰਗੇ ਤੈਨੂੰ ਪੈਸੇ ਝੱਟ ਫੜਾ ਦਈਦੇ ਆ।
ਕਿੱਥੇ ਹੁਣ ਮੰਗੇ? ਹੁਣ ਤੇ ਤੁਸੀਂ ਦੇ ਨਹੀਂ ਦੇ ਹੈਗੇ। ਮੈਨੂੰ ਦਿਖਾਓ ਹਾਂ ਆਪਣਾ ਫੋਨ, ਹੁਣੇ ਮੈਂ ਵੇਖ ਲੈਣੀ ਭਲਾ ਤੁਹਾਡੇ ਅਕਾਊਂਟ ਵਿੱਚ ਕੋਈ ਪੈਸਾ ਹੈਗਾ ਵਾ ਕਿ ਨਹੀਂ ਹੈਗਾ।
ਚੱਲ ਤੂੰ ਇੰਨਾ ਗੁੱਸਾ ਨਾ ਕਰ, ਜੇ ਤੇਰੇ ਵੀਰ ਦੀ 1 ਤਰੀਕ ਨੂੰ ਤਨਖਾਹ ਪੈ ਜਾਏਗੀ ਨਾ, ਚੱਲ ਤੈਨੂੰ ਦੇ ਦਾਂਗੇ।
ਇੱਕ ਤਰੀਕ ਨੂੰ ਮੈਂ ਸਿਰ 'ਚ ਮਾਰਨੇ? ਚਾਹੀਦੇ ਤੇ ਸਾਨੂੰ ਅੱਜ ਵਾ। ਉਹ ਉੱਥੇ ਬੈਠੇ, ਉਹਨਾਂ ਨੂੰ ਲੋੜ ਵਾ, ਉੱਥੇ ਦੱਸੋ ਕੋਈ ਆਪਣਾ ਹੈਗਾ ਵਾ? ਬਗਾਨੀ ਦੁਨੀਆ ਵਾ, ਉੱਥੇ ਕਿਹਦੇ ਕੋਲੋਂ ਮੰਗਣ ਉਹ ਹੱਥ ਅਡਾ ਕੇ?
ਚੱਲ ਜੇ ਤੂੰ 10 ਮੰਗਣ ਡਈ, 10 ਨਹੀਂ ਉਹ ਹੈਗਾ, ਫਿਰ ਮੈਂ ਵਿੱਚੋਂ ਪੰਜ ਕੁ ਦੇ ਦਿੰਨੀ ਆ, ਬੜਾ ਹੀ ਆ।
ਆ ਰਹਿਣ ਦੋ ਬਾਬਾ ਵੀ ਤੁਸੀਂ, ਹੱਦ ਹੋਈ ਤੁਹਾਡੇ ਵਾਲੀ। ਜੇ ਤੁਹਾਡੇ ਕੋਲ ਕੋਈ ਮਾਨ ਤਾਨ ਮੰਗਣ ਆ ਹੀ ਗਿਆ ਵਾ ਤੇ ਤੁਸੀਂ ਤੇ ਗਾੜੀਓਂ ਮੂੰਹ ਹੀ ਭੈੜਾ ਜਿਹਾ ਬਣਾ ਲਿਆ ਵਾ। ਐਦਾਂ ਥੋੜੀ ਗੱਲ ਬਣਦੀ ਆ। ਮੰਮੀ!
ਹਾਂ, ਦੱਸ ਨਵ, ਕੀ ਹੈ?
ਮੰਮੀ, ਇੱਧਰ ਆਇਓ, ਮੇਰੀ ਗੱਲ ਸੁਣਿਓ।
ਹਾਂ ਨਵ, ਆਵਾਜ਼ ਮਾਰਨ ਡਈ ਹੈ, ਕੀ ਗੱਲ ਹੈ?
ਆ ਮੰਮੀ, ਵੇਖ ਲਓ ਭਾਬੀ ਦੇ ਕੰਮ। ਇਹਨਾਂ ਨੂੰ ਕਿਹਾ ਵਾ ਕਿ 10,000 ਰੁਪਏ ਦੀ ਲੋੜ ਆ ਤੇ ਉਹ ਤੁਸੀਂ ਸਾਨੂੰ ਦੇ ਦਿਓ, ਪਿੰਦਰ ਨੂੰ ਉੱਥੇ ਚਾਹੀਦੇ ਨੇ, ਮੇਰੇ ਅਕਾਊਂਟ ਵਿੱਚ ਹੈਗੇ ਨਹੀਂ ਆ, ਤੇ ਇਹ ਆਂਦੇ ਸਾਡੇ ਕੋਲ ਕੁਝ ਹੈ ਹੀ ਨਹੀਂ ਆ। ਮੰਮੀ, ਫਸਲ ਦੇ ਵੀ ਇੰਨੇ ਪੈਸੇ ਆਉਂਦੇ ਆ, ਵੀਰ ਜੀ ਵੀ ਬਾਹਰੋਂ ਪਾਉਂਦੇ ਨੇ, ਤੇ ਇੰਨਾ ਖਰਚਾ ਕਿੱਥੇ ਹੋਈ ਜਾਣ ਡਿਆ ਵਾ?
ਕੰਵਲ, ਮੇਰੀ ਗੱਲ ਸੁਣ, ਅਕਲ ਕਰੋ ਕੁਝ। ਜੇ ਕੁੜੀ ਨੇ ਮੰਗ ਹੀ ਲਏ ਨੇ ਤੇ ਤੁਹਾਡੇ ਕੋਲ ਹੈ ਨਹੀਂ ਗੇ ਪੈਸੇ? ਦਿਓ ਉਹਨੂੰ, ਪਹਿਲੀ ਵਾਰੀ ਲੈਣ ਆਈ, ਨਾ ਨਹੀਂ ਕਰਨੀ ਹੈਗੀ।
ਚਲੋ ਕੋਈ ਨਹੀਂ ਮੰਮੀ, ਮੈਂ ਦੇ ਦਾਂਗੀ।
ਤੇ ਫਿਰ ਤੂੰ ਨਾ ਕਿਉਂ ਕੀਤੀ ਹੈ? ਹੋਰ ਹੋਰ ਗੱਲਾਂ ਕਰਨ ਲੱਗ ਪਈ, ਖਰਚੇ ਬੜੇ ਨੇ। ਧੀਆਂ ਨੂੰ ਏਦਾਂ ਨਹੀਂ ਸੁਣਾਈਦਾ ਹੁੰਦਾ। ਘਰੋਂ ਘਰੀ ਸਾਰਿਆਂ ਨੂੰ ਖਰਚੇ ਨੇ, ਅਸਕਰ ਲੋੜ ਹੀ ਹੈ ਤੇ ਫੇਰ ਹੀ ਲੈਣ ਆਈ ਹੈ ਨਾ।
ਮੰਮੀ, ਕਿਹੜੇ ਮੈਂ ਆਪਣੇ ਕੋਲ ਰੱਖਣੇ, ਤੇ ਪਿੰਦਰ ਨੂੰ ਚਾਹੀਦੇ ਨੇ, ਤੇ ਹੁਣ ਮੈਂ ਜਵਾਈ ਭਾਈ ਨੂੰ ਕੀ ਕਵਾਂ ਕਿ ਉਹਨਾਂ ਕੋਲ ਪੈਸੇ ਨਹੀਂ ਹੈਗੇ?
ਆਹੋ ਚੱਲ ਧੀਏ, ਲੋੜ ਤੇ ਇਸ ਤਰ੍ਹਾਂ ਪਈ ਰਹਿੰਦੀ ਹੈ ਇੱਕ ਦੂਜੇ ਦੇ ਨਾਲ, ਤੇ ਨਾਲੇ ਹੁਣ ਚੇਚੇ ਮੰਗੇ ਜਵਾਈ ਭਾਈ ਨੇ ਉੱਥੇ, ਤੇ ਫਿਰ ਅਸੀਂ ਆਖਾਂਗੇ ਵੀ ਨਹੀਂ ਦੇਣੇ। ਇਹ ਗੱਲ ਸਾਡੇ ਲਈ ਕਿੰਨੀ ਮਾੜੀ ਹੈ ਫਿਰ।
ਤੇ ਨਾਲੇ ਮੰਮੀ ਦੇ ਨੇ ਮੈਨੂੰ 5000 ਵੱਲੋਂ ਸੁਣਾਉਣ, ਜਿਹੜਾ ਮੈਂ ਉਦੋਂ ਲਿਆ ਸੀ, ਮੈਂ ਉਹ ਵੀ ਤੁਹਾਡੇ ਵਾਪਸ ਕਰ ਦਾਂਗੀ ਤੇ ਆ ਵੀ ਵਾਪਸ ਕਰ ਦਾਂਗੀ।
ਮੰਮੀ, ਮੈਂ ਤੇ ਉਦਾਂ ਹੀ ਕਿਹਾ ਸੀ ਵੀ ਤੁਸੀਂ ਉਦੋਂ ਵੀ 5000 ਲਏ ਸੀ ਤੇ ਤੁਸੀਂ ਵਾਪਸ ਨਹੀਂ ਕੀਤੇ, ਇਹ ਤੇ ਝੱਟ ਗੁੱਸਾ ਕਰ ਗਈ ਏ।
ਮੇਰੀ ਸੁਣ ਗੱਲ, ਮੇਰੇ ਹੁੰਦਿਆਂ ਤੁਸੀਂ ਇਹਨੂੰ ਜਵਾਬ ਦਿੰਦੀਆਂ ਤੇ ਮੇਰੇ ਮਗਰੋਂ ਫਿਰ ਤੁਹਾਡਾ ਮਿਲਣ ਵਰਤਨ ਕਾਹਦਾ ਰਹੇਗਾ?
ਆਹੇ ਮੰਮੀ, ਕਰਦੇ ਤੇ ਹੈ ਨੀ, ਜਦੋਂ ਹੀ ਆਉਂਦੀ ਕੁਝ ਨਾ ਕੁਝ ਦਿੰਦੇ ਹੀ ਰਹਿੰਦੇ ਆ।
ਫਿਰ ਕੀ ਦਿੰਦੇ ਰਹਿੰਦੇ ਆ, ਉਹਦਾ ਵੀ ਹੱਕ ਬਣਦਾ ਵਾ। ਇਹ ਗੱਲ ਨਹੀਂ ਸੁਣਾਈ ਦੀ ਹੁੰਦੀ, ਤੁਸੀਂ ਬਹੁਤੀਆਂ ਨਹੀਂ ਘਰਾਂ ਵਾਲੀਆਂ ਹੈਗੀਆਂ।
ਚਲੋ ਠੀਕ ਹੈ ਮੰਮੀ, ਤੁਸੀਂ ਤੇ ਮੇਰੇ ਨਾਲ ਲੜਨ ਹੀ ਡੈ ਪਏ ਹੋ। ਦੇ ਦਿੰਨੀ ਆ ਪੈਸੇ, ਕਿੰਨੇ ਚਾਹੀਦੇ ਨੇ?
ਦੱਸਿਆ ਤੇ ਸਹੀ, 10,000 ਚਾਹੀਦਾ ਵਾ। ਔਖੇ ਹੋ ਕੇ ਵੀ ਦਿੱਤੇ ਤੇ ਕੀ ਫਾਇਦਾ ਹੋਇਆ ਦੇਣ ਦਾ?
ਐਨੋ ਚੰਗਾ ਤੇ ਨਾ ਹੀ ਦੋ ਤਾਂ ਵੀ ਸਰ ਜਾਣਾ ਸਾਡਾ, ਸਾਰ ਲਾਂਗੇ ਅਸੀਂ।
ਨਹੀਂ ਤੇ ਮੇਰੀ ਗੱਲ ਸੁਣ, ਗੁੱਸੇ 'ਚ ਕਿਉਂ ਆਉਣੀ ਹੈ? ਫਿਰ ਕੀ ਜੇ ਉਹਨੇ ਮੰਗ ਹੀ ਲਏ ਨੇ ਤੇ?
ਮੰਮੀ, ਪਹਿਲਾਂ ਕਿੱਥੋਂ ਦੀ ਗੱਲ ਕਿੱਥੇ ਖੜੀ ਆ, ਮੈਨੂੰ 100 ਗੱਲਾਂ ਸੁਣਾਈਆਂ ਵਾ। ਤੂੰ ਆਉਣੀ ਆ, ਤੈਨੂੰ ਅਸੀਂ ਕਿੰਨਾ ਕੁਝ ਲੈ ਕੇ ਦਿੰਨੇ ਆ, ਲੀੜਾ ਕੱਪੜਾ ਲੈ ਕੇ ਦਿੰਨੇ, ਤੁਸੀਂ ਉਦੋਂ ਪੰਜ ਲਿਆ ਸੀ, ਉਹ ਨਹੀਂ ਦਿੱਤਾ। ਭੈਣਾ, ਮੈਂ ਤੁਹਾਡਾ ਸਾਰਾ ਕੁਝ ਵਾਪਸ ਕਰ ਦਾਂਗੀ।
ਚੁੱਪ ਕਰ ਤੂੰ ਨਾ, ਤੁਸੀਂ ਨਹੀਂ ਪੇਕੇ ਜਾਂਦੀਆਂ ਹੈਗੀਆਂ, ਮੈਨੂੰ ਇਹ ਦੱਸੋ।
ਹਾਏ ਮੰਮੀ, ਜਾਂਦੀਆਂ ਵਾ, ਸਾਡੇ ਵੀ ਮਾਪੇ ਸਾਨੂੰ ਦਿੰਦੇ ਆ, ਮੈਂ ਕਦੋਂ ਕਿਹਾ?
ਆਹੋ ਤੇ ਫੇਰ।
ਤੇ ਫੇਰ ਜਿੱਥੇ ਹੱਕ ਹੈ ਨਾ, ਉੱਥੇ ਮੰਗੀਦਾ ਹੁੰਦਾ ਵਾ।
ਹਾਏ ਭੈਣੇ, ਦੇ ਦਿੰਦੀ ਆ ਤੁਹਾਨੂੰ ਪੈਸੇ, ਤੁਸੀਂ ਕਿੱਧਰ ਦੀ ਗੱਲ ਕਿੱਧਰ ਲੈ ਗਈਆਂ ਹੋ।
ਚੱਲ ਜਾ ਕੇ ਪਹਿਲਾਂ ਪੈਸੇ ਦੇ ਉਹਨੂੰ।
ਵੇਖ ਲਓ ਮੰਮੀ, ਪਹਿਲਾਂ ਸਾਫ਼ ਹੀ ਮੁੱਕਰ ਗਏ, ਕਹਿੰਦੇ ਪੈਸਾ ਅਕਾਊਂਟ 'ਚ ਹੈ ਹੀ ਨਹੀਂ ਕੋਈ, ਤਨਖਾਹ ਹੀ ਨਹੀਂ ਪਾਈ ਤੇਰੇ ਵੀਰ ਦੀ। ਮੈਂ ਤੁਹਾਨੂੰ ਉਦੋਂ ਕਿਹਾ ਸੀ ਨਾ, ਤੁਸੀਂ ਆਪਣਾ ਅਕਾਊਂਟ ਨੰਬਰ ਲਵਾਓ, ਤੁਸੀਂ ਜਾਣ ਬੁੱਝ ਕੇ ਇਹਨਾਂ ਦਾ ਲਵਾਇਆ ਵਾ।
ਮੈਂ ਵੀ ਮਾਤੀ ਮਾਰੀ ਗਈ ਮੇਰੀ ਵੀ ਨਾ ਵਾ, ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਇਸ ਤਰ੍ਹਾਂ ਆੜੇ ਟਾਲੇ ਕਰਨੇ ਨੇ ਧੀਆਂ ਦੇ ਨਾਲ। ਜੇ ਮੇਰੇ ਕੋਲ ਵੀ ਅੱਜ ਹੁੰਦੇ ਨਾ, ਤੇ ਤੈਨੂੰ ਕੀ ਲੋੜ ਸੀ ਇਹਨਾਂ ਕੋਲੋਂ ਮੰਗਣ ਦੀ ਹੱਥ ਕਰਕੇ?
ਤੇ ਹੋਰ ਮੰਮੀ, ਇਹੀ ਤੇ ਗੱਲ ਹੈ ਨਾ, ਮਾਂ ਨੂੰ ਆਪਣੇ ਹੱਥ ਵਿੱਚ ਵੀ ਕੁਝ ਰੱਖਣਾ ਚਾਹੀਦਾ। ਇਹ ਥੋੜੀ ਕਿ ਜਦੋਂ ਲੋੜ ਪਏ ਤੇ ਭਰਜਾਈਆਂ ਗਾੜੀ ਹੱਥ ਅਡਾਉਂਦੇ ਰਹੋ। ਤੁਸੀਂ ਨਾ ਥੋੜਾ ਬਹੁਤਾ ਹੁਣ ਆਪਣਾ ਪੱਲਾ ਰੱਖਿਆ ਕਰੋ, ਇਹ ਤੇ ਕਿਸੇ ਨੂੰ ਹੱਥ ਨਹੀਂ ਫੜਾਉਂਦੀਆਂ।
ਰੱਖਾ ਕਰਾਂਗੇ। ਚੱਲ ਆ ਹੁਣ ਅਸੀਂ ਵੇਹਨੇ ਆ ਨਾ ਭਲਾ ਹੁਣ ਕਿੱਥੋਂ ਆ ਜਾਣੇ ਨੇ।
ਉਹੀ ਤੇ ਮੰਮੀ।
ਵਾਹਿਗੁਰੂ ਦਾ ਨਾ ਦਿੱਤਾ ਸਾਰਾ ਕੁਝ ਇਹਦੇ ਕੋਲ ਹੈਗਾ ਈ ਓ, ਇਹ ਤਾਂ ਵੀ ਨਾ ਬੜੀ ਭੁੱਖ ਖਿਲਾਰਦੀ ਆ। ਆਂਦੀ ਆ ਵੀ ਜੋ ਕੁਝ ਵੀ ਹੈਗਾ ਨਾ ਬਸ ਪੇਕਿਆਂ ਦੇ ਘਰੋਂ ਲੈ ਜਾ, ਆਪਣੇ ਘਰੋਂ ਨਾ 1 ਰੁਪਈਆ ਖਰਚਣ ਦੇ ਰਾਜੀ ਨਹੀਂ ਆ। ਪੈਸੇ ਤੇ ਪਾਉਣੇ ਪੈਣੇ ਆ, ਇਹਨੇ ਬਿਮਾਰੀ ਜੀ ਨੇ ਨਾ ਖਹਿੜਾ ਨਹੀਂ ਛੱਡਣਾ ਮੇਰਾ।
ਨੀ ਕੀ ਡਈ ਬੁੜਬੁੜ ਕਰਨ?
ਮੰਮੀ, ਬੜਬੜ ਕੀ ਕਰਨਾ ਵਾ, ਪੈਸੇ ਲੱਗੀ ਆ ਭਾਜੀ ਦੇ ਅਕਾਊਂਟ 'ਚ ਪਾਉਣ।
ਭਾਜੀ ਦੇ ਨੰਬਰ ਤੇ ਨਾ ਸੈਂਡ ਕਰਿਓ, ਮੇਰੇ ਨੰਬਰ ਤੇ ਸੈਂਡ ਕਰੋ, ਮੈਂ ਆਪੇ ਪਾ ਦਾਂਗੀ ਉਹਨਾਂ ਨੂੰ ਪੈਸੇ।
ਚੱਲ ਕੋਈ ਗੱਲ ਨਹੀਂ, ਤੇਰੇ ਨੰਬਰ ਤੇ ਪਾ ਦਿੰਨੀ ਆ।
ਪਾ ਦਿਓ ਫਿਰ ਛੇਤੀ।
ਨਵ, ਆ ਮੈਂ ਪਾ ਤੇ ਪੈਸੇ, ਆਪਣੇ ਫੋਨ 'ਚ ਚੈੱਕ ਕਰ ਲਾ, ਫੇਰ ਨਾ ਕਹੀਂ ਖਰੇ ਜਾਣ ਕੇ ਡਈ ਆ ਕਰਨ।
ਕੋਈ ਨਹੀਂ, ਮੈਂ ਕੋਈ ਨਹੀਂ, ਕਰ ਲੈਣੀ ਆ ਚੈੱਕ, ਮੈਨੂੰ ਦਿਖ ਗਏ ਨੇ ਪੈ ਗਏ ਆ।
ਹੁਣ ਵੀ ਤੇ ਉਹ ਪੈਸੇ ਨਾ ਕਿੱਥੋਂ ਆ ਗਏ ਨੇ, ਹੁਣ ਮਿੰਟੋ ਮਿੰਟ ਹੀ ਪਾ ਦਿੱਤੇ ਨੇ।
ਤੇ ਹੋਰ ਮੰਮੀ, ਨਾਲੇ ਗੱਲਾਂ ਕੀਤੀਆਂ ਤੇ ਨਾਲੇ ਕਰਾਈਆਂ। ਆ ਜਾਓ ਚੱਲੀਏ।
ਦੀਦੀ, ਸੁੱਤੇ ਹੋ?
ਹਾਏ ਹਾਏ, ਹਲੇ ਤੇ ਮੇਰੀ ਅੱਖ ਲੱਗੀ ਹੀ ਤੇ ਠਾ ਕੇ ਰੱਖ ਛੱਡਿਆ ਵਾ। ਦੱਸੋ ਕੀ ਕਹਿਣਾ ਵਾ?
ਮੈਂ ਵੇਖੋ ਤੁਹਾਡੇ ਵਾਸਤੇ ਕੀ ਲੈ ਕੇ ਆਈ ਹਾਂ।
ਕੀ ਲਿਆਂਦਾ ਵਾ?
ਆਹ ਤੁਹਾਡਾ ਮੈਂ ਸੂਟ ਲਿਆਂਦਾ ਵਾ ਤੇ ਇੱਥੇ ਤੁਸੀਂ ਵਰਕ ਕਰਵਾ ਲਿਓ।
ਠੀਕ ਹੈ।
ਆਹ ਦੀਦਾ ਲੈ ਕੇ ਆਈ ਹਾਂ। ਤੇ ਆਹ ਦੋ ਸੂਟ ਮੈਂ ਆਪਣੇ ਲਿਆਂਦੇ ਆ।
ਨਹੀਂ ਭਾਬੀ, ਆਪਣੇ ਵਾਸਤੇ ਤੁਸੀਂ ਕਢਾਈ ਵਾਲੇ ਲੈ ਆਂਦੇ ਨੇ ਤੇ ਮੇਰੇ ਵਾਸਤੇ ਤੁਸੀਂ ਪਲੇਨ ਚੁੱਕ ਕੇ ਲੈ ਆਏ ਹੋ। ਮੈਂ ਫੇਰ ਕਿੱਥੇ ਕਢਾਈ ਕਰਵਾਉਂਦੀ ਰਵਾਂਗੀ? ਤਾਂ ਚਾਚੀ ਦੇ ਕੋਲੋਂ ਤੁਸੀਂ ਸੂਟ ਕਢਵਾਉਂਦੇ ਹੋ ਤੇ ਉੱਥੇ ਦੇ ਆਉਣਾ ਸੀ ਨਾ। ਹੁਣ ਮੈਂ ਫੇਰ ਕਢਾਈ ਕਰਵਾਉਂਦੀ ਰਵਾਂਗੀ, ਕਿੰਨੇ ਪੈਸੇ ਤੇ ਮੇਰੇ ਕਢਾਈ ਤੇ ਲੱਗ ਜਾਣੇ ਆ।
ਮੈਨੂੰ ਨਹੀਂ ਨਾ ਪਤਾ ਕਿ ਤੁਹਾਡੀ ਕਿੱਦਾਂ ਦੀ ਪਸੰਦ ਆ, ਮੈਂ ਤਾਂ ਲੈ ਆਂਦਾ ਵੀ ਚਲ ਆਪਣੀ ਪਸੰਦ ਦੀ ਕਢਾਈ ਕਰਾ ਲਓਗੇ ਤੁਸੀਂ।
ਪਰ ਮੈਨੂੰ ਭਾਬੀ ਆਹ ਦੋਵੇਂ ਸੂਟ ਜਿਹੜੇ ਕਢਾਈ ਵਾਲੇ ਆ ਨਾ, ਬੜੇ ਹੀ ਸੋਹਣੇ ਲੱਗੇ ਆ, ਤੇ ਇਹ ਨਾ ਤੁਸੀਂ ਮੈਨੂੰ ਦੇ ਦਿਓ। ਤੁਸੀਂ ਨਾ ਆਹ ਦੋਵੇਂ ਪਲੇਨ ਸੂਟ ਲੈ ਲਿਓ ਤੇ ਦਰਾਣੀ ਜਠਾਣੀ ਇੱਥੇ ਕਢਾਈ ਕਰਵਾ ਲਿਓ, ਜਿੱਦਾਂ ਦੀ ਵੀ ਕਰਵਾਉਣੀ ਹੋਗੀ, ਤੇ ਆਹ ਵਾਲੇ ਸੂਟ ਮੈਨੂੰ ਦੇ ਦਿਓ।
ਇਹ ਤੇ ਮੈਂ ਆਪਣੇ ਵਾਸਤੇ ਦੀਦੀ ਲਿਆਈ ਹਾਂ।
ਤੇ ਫਿਰ ਕੀ ਹੋਇਆ ਤੁਸੀਂ ਆਪਣੇ ਵਾਸਤੇ ਲਿਆਏ ਹੋ ਤੇ ਆਹ ਜਿਹੜਾ ਤੁਸੀਂ ਮੇਰੇ ਲਈ ਲਿਆਏ ਨਾ, ਮੈਨੂੰ ਨਹੀਂ ਇਹ ਰੰਗ ਪਸੰਦ ਹੈਗਾ। ਮੈਂ ਲੈਣੇ ਤੇ ਆਹ ਸੂਟ ਲੈਣੇ, ਨਹੀਂ ਤੇ ਮੈਂ ਕੋਈ ਵੀ ਨਹੀਂ ਲੈਣਾ ਹੈਗਾ।
ਚਲੋ ਕੋਈ ਗੱਲ ਨਹੀਂ ਦੀਦੀ, ਜਿਹੜਾ ਤੁਸੀਂ ਲੈਣਾ ਲੈ ਲਓ ਤੇ ਅਸੀਂ ਇਹਨੂੰ ਚੇਂਜ ਕਰਵਾ ਲਾਂਗੇ।
ਹਾਏ ਹਾਏ, ਕਿੱਡੀ ਸਿਆਣੀ ਆ, ਆਪਣੇ ਵਾਰੀ ਹੁਣ ਚੇਂਜ ਕਰਾ ਲਾਂਗੇ ਤੇ ਮੇਰੇ ਵਾਸਤੇ ਤੂੰ ਐਵੇਂ ਰੱਦੀ ਮਾਲੀ ਫਿਰ ਚੁੱਕ ਕੇ ਲੈ ਕੇ ਆਈ ਆ।
ਦੀਦੀ ਇਦਾਂ ਦੀ ਕੋਈ ਗੱਲ ਨਹੀਂ ਆ, ਕੱਪੜਾ ਤੇ ਮੈਂ ਵਧੀਆ ਲਿਆਈ ਆ, ਮੈਂ ਕਿਹਾ ਚਲ ਵਰਕ ਤੁਸੀਂ ਪਸੰਦ ਕਰਦੇ ਹੋਣੇ ਆ ਹੱਥ ਦਾ ਤੇ ਕਰਵਾ ਲਓਗੇ।
ਮੈਨੂੰ ਨਹੀਂ ਕੋਈ ਵਰਕ ਵਰਕ ਪਸੰਦ ਹੈਗਾ, ਤੇ ਨਾਲੇ ਫਾਲਤੂ ਪੈਸੇ ਨਹੀਂ ਹੈਗੇ ਮੇਰੇ ਕੋਲ ਵੀ ਪਹਿਲਾਂ ਪਲੇਨ ਸੂਟ ਲਿਆਵਾਂ ਤੇ ਫਿਰ ਉੱਤੇ ਕਢਾਈ ਕਰਵਾਉਂਦੀ ਫਿਰਾਂ। ਇਹੋ ਜਿਹੇ ਪਖੰਡ ਨਾ ਤੁਹਾਨੂੰ ਹੀ ਆਉਂਦੇ ਆ। ਤੇ ਆ ਦੋਵੇਂ ਜਣੀਆਂ ਲੈ ਲਓ ਸੂਟ ਤੇ ਉਹਦੇ ਤੇ ਕਢਾਈ ਕਰਵਾ ਲਿਓ। ਆ ਫੜੋ। ਲਿਆਉਣੀ ਹੁੰਦੀ ਚੀਜ਼ ਤੇ ਚੱਜ ਦੀ ਬੰਦਾ ਲੈ ਕੇ ਆਉਂਦਾ ਵਾ।
ਦੀਦੀ ਸੂਟ ਤੇ ਸੇਮ ਹੀ ਆ, ਸੂਟ ਤੇ ਸਾਰੇ ਸੋਹਣੇ ਇੱਕੋ ਰੇਂਜ ਦੇ ਸੀ, ਇਹ ਵੀ ਇਹਨਾਂ ਤੇ ਕਢਾਈ ਹੋਈ ਆ, ਇਹਨਾਂ ਦੇ ਦੁਪੱਟੇ ਹੈਵੀ ਸੀ।
ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਹੈਵੀ ਰੱਖੋ ਆਪਣੇ ਕੋਲ, ਮੈਨੂੰ ਆ ਹੌਲੇ ਜਿਹੇ ਹੀ ਚੰਗੇ ਨੇ। ਕਿੱਡੀ ਚਲਾਕ ਆ, ਪਲੇਨ ਸੂਟ ਚੁੱਕ ਕੇ ਤੇ ਮੇਰੇ ਲਈ ਲੈ ਆਈਏ। ਇਹ ਦੀਦੀ ਇਹ ਲੈ ਲਓ ਤੁਸੀਂ, ਇੱਥੇ ਕਢਾਈ ਕਰਵਾ ਲਿਓ। ਆਪਣੇ ਇੰਨੇ ਇੰਨੇ ਸੋਹਣੇ ਲਿਆਂਦੇ ਨੇ। ਆਹ ਸਵਾਵਾਂਗੀ ਨਾ ਮੈਂ। ਆ ਵੇਖ ਹਾਂ ਕਿੰਨੀ ਸੋਹਣਾ ਵਰਕ ਹੋਇਆ ਇਹਦੇ ਤੇ। ਐਵੇਂ ਕਿੱਥੇ ਕਢਾਉਂਦੀ ਰਹਿਣਾ ਸੀ, ਆਹ ਸਵਾ ਕੇ ਤੇ ਹੁਣ ਪਾਵਾਂਗੀ। ਆਹ ਵੀ ਸੂਟ ਸੋਹਣਾ ਵਾ। ਹਾਏ ਹਾਏ, ਆਹ ਤੇ ਮਹਿੰਗਾ ਹੀ ਬੜਾ ਵਾ ਸੂਟ। ਏਦਾਂ ਕਰਾਂਗੀ, ਜਿੱਦਣ ਪਿੰਡ ਜਾਵਾਂਗੀ ਨਾ, ਜਾਂਦਿਆਂ ਚੇਂਜ ਕਰਾ ਕੇ ਤੇ ਇਹਦੇ ਦੋ ਬਣਾ ਲਾਂਗੀ। ਐਡਾ ਭਾਰਾ ਦੱਸ ਕੀ ਕਰਨਾ ਵਾ ਗਰਮੀਆਂ ਦੇ ਵਿੱਚ।
ਸੋਚਿਆ ਸੀ ਵੀ ਇਹਨੂੰ ਸੂਟ ਵਿਖਾਉਣੀ ਆ ਤੇ ਇਹ ਖੁਸ਼ ਹੋ ਜਾਊਗੀ, ਪਰ ਇਹਦੀ ਬੂਥੀ ਸੜੀ ਰਹਿੰਦੀ ਆ। ਮੈਨੂੰ ਕੀ ਪਤਾ ਮੈਂ ਗਲਤੀ ਕਰ ਲਈ, ਜਿਹੜੇ ਮੇਰੇ ਸੂਟ ਹੀ ਨਾ ਆਂਦੀ ਮੈਂ ਤੁਹਾਡੇ ਲਿਆਂਦੇ, ਫਿਰ ਇਹਨੇ ਕਹਿਣਾ ਇਹ ਲੈਣੇ ਆ। ਜਿਹੜੀ ਚੀਜ਼ ਅਸੀਂ ਲਿਆਈਏ ਨਾ, ਬਸ ਇਹਨੇ ਉਹੀ ਚੀਜ਼ ਲੈਣੀ ਹੁੰਦੀ ਆ। ਹਾਏ ਮੇਰਾ ਸੂਟ ਕਿੱਡਾ ਸੋਹਣਾ ਸੀ, ਕਿੰਨੀਆਂ ਦੁਕਾਨਾਂ ਫਿਰ ਕੇ ਤੇ ਮੈਂ ਇਹ ਰੰਗ ਲਿਆਂਦਾ ਸੀ, ਪਰ ਜੇ ਇਹਨੂੰ ਨਾ ਨਾ ਦਿੰਦੀ ਤੇ ਇਹਨੇ ਇਹ ਗੱਲੋਂ ਘਰ ਚ ਕਲੇਸ਼ ਪਾ ਲੈਣਾ ਸੀ। ਚੱਲ ਜਾ ਕੇ ਪਾਣੀ ਪੀਣੀ ਮਣਾ।
ਤੂੰ ਆ ਗਈ ਏਂ?
ਹਾਂਜੀ ਦੀਦੀ, ਆ ਗਈ ਮੈਂ।
ਨੀ ਵੱਡੀਏ ਚਲਾਕੇ, ਆਪ ਤੂੰ ਤਿਆਰ ਹੋ ਕੇ ਨਿਕਲ ਗਈ ਹਾਂ ਤੇ ਮੈਨੂੰ ਤਿਆਰ ਕਰਵਾ ਕੇ ਇੱਥੇ ਛੱਡ ਗਈ ਹਾਂ, ਮੈਨੂੰ ਨਹੀਂ ਨਾਲ ਖੜਨਾ?
ਦੀਦੀ ਮੈਂ ਨਾ ਤੁਹਾਨੂੰ ਆਵਾਜ਼ ਮਾਰਨ ਚੱਲੀ ਆ ਤੇ ਮੰਮੀ ਦਾ ਅਚਾਨਕ ਹੀ ਫੋਨ ਆ ਗਿਆ ਤੇ ਉਹ ਕਹਿਣ ਡੇ ਮੈਂ ਠੀਕ ਨਹੀਂ, ਤੁਹਾਨੂੰ ਇਹ ਵੀ ਪਤਾ ਨਹੀਂ ਕੀ ਹੋ ਗਿਆ ਤੇ ਅਸੀਂ ਛੇਤੀ ਛੇਤੀ ਚੱਲ ਗਏ ਫਿਰ।
ਚੱਲ ਨੀ ਰਹਿਣ ਦੇ ਵੱਡੀਏ ਚਲਾਕੇ, ਹੁਣ ਨਾ ਤੂੰ ਝੂਠ ਨਾ ਬੋਲ ਬਹੁਤਾ।
ਨਹੀਂ ਦੀਦੀ, ਮੈਂ ਝੂਠ ਨਹੀਂ ਬੋਲਣ ਡਈ, ਸੱਚੀ ਮੇਰੀ ਗੱਲ ਦਾ ਯਕੀਨ ਕਰੋ।
ਤੁਸੀਂ ਨਾ ਮੈਨੂੰ ਜਾਣ ਕੇ ਛੱਡ ਕੇ ਗਏ ਹੋ ਵੀ ਅਸੀਂ ਦੋਵੇਂ ਜੀ ਜਾਂਦੇ ਆ, ਮੇਰੀ ਤਾਂ ਬੇਇੱਜ਼ਤੀ ਹੋ ਗਈ ਨਾ।
ਦੀਦੀ, ਬੇਇੱਜ਼ਤੀ ਕਾਹਦੀ ਆ? ਮੈਂ ਤੁਹਾਡੇ ਲਈ ਵੀ ਸੂਟ ਨਾਲੇ ਆਉਂਦਿਆਂ ਲੈ ਆਈ ਹਾਂ।
ਮੈਨੂੰ ਨਹੀਂ ਚਾਹੀਦੇ ਤੇਰੇ ਸੂਟ, ਰੱਖ ਤੂੰ ਆਪਣੇ ਕੋਲ ਹੀ। ਤੂੰ ਸਿੱਧਾ ਸਿੱਧਾ ਕਹਿ ਹਾਂ, ਮੈਂ ਸ਼ੋਪਿੰਗ ਕਰਨ ਗਈ ਹਾਂ, ਆਪਣੀ ਮੰਮੀ ਨੂੰ ਐਵੇਂ ਬਿਮਾਰ ਕਰਨ ਡਈ ਆ।
ਇਦਾਂ ਦਾ ਵੀ ਕੋਈ ਝੂਠ ਬੋਲਦਾ? ਤੁਸੀਂ ਮੇਰੀ ਗੱਲ ਤੇ ਯਕੀਨ ਕਰੋ।
ਰਹਿਣ ਦੇ ਨੀ ਭੈਣੇ, ਮੇਰੀ ਪਤਾ ਕਿੰਨੀ ਬੇਇੱਜ਼ਤੀ ਹੋਈ ਆ। ਮੈਂ ਜਦੋਂ ਤਿਆਰ ਹੋ ਕੇ ਬਾਹਰ ਚੱਲੀ ਨਾ ਤੇ ਨਵ ਹੱਸਣ ਡਈ ਸੀ, ਤੇ ਮੈਂ ਵੀ ਆਖਿਆ ਇਹ ਦੰਦੀਆਂ ਕਾਹਦੇ ਲਈ ਕੱਢਣ ਡਈ ਆ। ਜਦੋਂ ਮੈਂ ਬਾਹਰ ਜਾ ਕੇ ਵੇਖਿਆ ਨਾ ਤੇ ਤੁਸੀਂ ਚੱਲ ਵੀ ਗਏ। ਜੇ ਤੁਸੀਂ ਜਾਣਾ ਸੀ ਤਾਂ ਮੈਨੂੰ ਇੱਕ ਵਾਰੀ ਦੱਸ ਹੀ ਜਾਂਦੇ। ਅਗਲੇ ਨੇ ਮੈਨੂੰ ਸੱਤੀ ਸੱਤੀ ਗੱਲਾਂ ਕੀਤੀਆਂ, ਮੈਂ ਉਹਦੇ ਸਾਹਮਣੇ ਕੂਣ ਜੋਗੀ ਨਹੀਂ ਰਹੀ।
ਦੀਦੀ, ਮੈਨੂੰ ਨਾ ਟੈਨਸ਼ਨ 'ਚ ਪਤਾ ਹੀ ਨਹੀਂ ਲੱਗਾ, ਮੇਰਾ ਖਿਆਲ ਹੀ ਨਹੀਂ ਆਇਆ ਵੀ ਮੈਂ ਤੁਹਾਨੂੰ ਦੱਸ ਕੇ ਜਾਵਾਂ।
ਆਹੋ, ਮੈਂ ਚੰਗੀ ਸ਼ਿਮਲੇ ਬੈਠੀ ਨਾ ਆਹ ਤਾਂ ਹੈਗੀ ਹਾਂ, ਤੇ ਆਵਾਜ਼ ਮਾਰ ਕੇ ਦੱਸ ਦਿੰਦੀ ਤੇ ਦੀਦੀ ਅਸੀਂ ਚੱਲੇ ਆ।
ਦੀਦੀ, ਤੁਸੀਂ ਗੁੱਸਾ ਛੱਡੋ ਤੇ ਮੇਰੇ ਕੋਲ ਨਾ ਅੱਗੇ ਤੋਂ ਨਹੀਂ ਇਦਾਂ ਹੁੰਦਾ, ਮੇਰੇ ਕੋਲ ਨਾ ਗਲਤੀ ਹੋ ਗਈ ਆ। ਤਾਂ ਆਓ ਸੂਟ ਵੇਖੋ ਹਾਂ, ਇੱਕ ਮੈਂ ਤੁਹਾਡੇ ਲਈ ਤੇ ਇੱਕ ਆਪਣੇ ਲਈ ਲੈ ਕੇ ਆਈ ਹਾਂ ਮੈਂ।
ਨਹੀਂ, ਤੂੰ ਉਹਦੇ ਲਈ ਨਹੀਂ ਲਿਆਂਦਾ ਨਵ ਲਈ? ਜੇ ਉਹਨੂੰ ਪਤਾ ਲੱਗ ਗਿਆ ਨਾ ਸੂਟ ਲਿਆਂਦੇ ਆ, ਤੇ ਉਹਨੇ ਹੁਣੇ ਆ ਜਾਣਾ ਹੀ ਲੜਨ।
ਦੀਦੀ, ਉਹਦੇ ਲਈ ਵੀ ਲਿਆਂਦੇ, ਉਹਦੇ ਲਈ ਮੈਂ ਆਹ ਸੂਟ ਲਿਆਂਦਾ ਹੈ ਤੇ ਉਹ ਆਪਣੇ ਵਾਸਤੇ ਲਿਆਂਦੇ, ਪਰ ਉਹਨੇ ਮੇਮ ਨੇ ਉਹ ਮੰਨ ਲਏ ਆ।
ਕਿਉਂ, ਸੂਟਾਂ 'ਚ ਕੋਈ ਫਰਕ ਹੀ?
ਦੀਦੀ, ਇੰਨਾ ਖਾਸ ਤੇ ਨਹੀਂ ਫਰਕ, ਸਿਰਫ ਇਹ ਹੈ ਵੀ ਉਹਨਾਂ ਤੇ ਕਢਾਈ ਹੋਈ, ਇਹਨਾਂ ਤੇ ਕਢਾਈ ਕਰਾਉਣੀ ਪੈਣੀ। ਪਰ ਦੀਦੀ, ਉਹ ਸੂਟ ਬੜੇ ਸੋਹਣੇ ਸੀ, ਉਹ ਭਾਰੇ ਬੜੇ ਸੀ।
ਤੈਨੂੰ ਪਤਾ ਤਾਂ ਹੈਗਾ ਉਹਦਾ, ਉਹ ਕਿੱਦਾਂ ਦੀ ਆ, ਤੂੰ ਇੱਕੋ ਜਿਹੇ ਲਿਆਉਣੇ ਸੀ ਨਾ ਸੂਟ।
ਦੀਦੀ, ਆਪਣੇ ਵੱਲੋਂ ਤੇ ਕੀਤਾ ਸੀ ਮੈਂ ਚੰਗਾ, ਮੈਨੂੰ ਕੀ ਪਤਾ ਹੋ ਬੁਰਾ ਜਾਣਾ ਸੀ ਵੀ ਉਹਨੇ ਉਹੋ ਹੀ ਲੈਣੇ ਸੀ।
ਤੇਰੀ ਨਾ ਇੱਕ ਬੜੀ ਵੱਡੀ ਗਲਤੀ ਆ ਜਿਹੜਾ ਤੂੰ ਮੈਨੂੰ ਨਾਲ ਨਹੀਂ ਖੜਿਆ। ਜੇ ਤੂੰ ਮੈਨੂੰ ਨਾਲ ਖੜਦੀ ਨਾ ਤਾਂ ਆਹ ਸੂਟ ਨਾ ਗੱਡੀ ਵਿੱਚੋਂ ਨਹੀਂ ਕੱਢਣੇ, ਇਹਨੂੰ ਭਿਣਕ ਨਹੀਂ ਲੱਗਣ ਦੇਣੀ ਵੀ ਅਸੀਂ ਕੋਈ ਚੀਜ਼ ਲੈ ਕੇ ਆ। ਇਹ ਜਿੱਦਣ ਕਿਤੇ ਚੱਲ ਜਾਂਦੀ ਨਾ, ਅਸੀਂ ਉਦਣ ਕੱਢਣੇ ਸੀ।